ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਸਵਾਗਤ ਹੈ Dharminder Mukerian ਦੇ ਉੱਤੇ। ਅਸੀਂ ਅੱਜ ਦਾ ਜਿਹੜੀ ਆ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਖਟਕੜ ਕਲਾਂ ਦੀ। ਖਟਕੜ ਕਲਾਂ ਪੰਜਾਬ ਦਾ ਉਹ ਪਿੰਡ, ਪੰਜਾਬ ਕੀ, ਭਾਰਤ ਕੀ, ਵਰਲਡ ਦੇ ਇਤਿਹਾਸ ਦੇ ਵਿੱਚ ਇੱਕ ਅਹਿਮ ਪਿੰਡ ਹੈ। ਇਹ ਪਿੰਡ ਹੈ ਸ਼ਹੀਦ ਆਜ਼ਮ ਭਗਤ ਸਿੰਘ ਦਾ ਜੱਦੀ ਪਿੰਡ, ਜਿਹੜਾ ਪੰਜਾਬ ਦੇ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਸਥਿਤ ਹੈ ਤੇ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਯਾਦ ਕਰਦੇ ਲੋਕ ਅਜੇ ਵੀ ਪਹੁੰਚਦੇ ਆ। ਮੈਂ ਉਸ ਪਿੰਡ ਦੇ ਵਿੱਚ ਖੜ੍ਹਾ ਹਾਂ। ਉਸ ਪਿੰਡ ਦੇ ਵਿੱਚ ਹੀ ਮੇਰੇ ਪਿੱਛੇ ਜਿਹੜੀਆਂ ਤਸਵੀਰਾਂ ਦੇਖ ਰਹੇ ਹੋ ਤੇ ਸਿੱਧੇ ਸਾਹਮਣੇ ਸ਼ਹੀਦ ਆਜ਼ਮ ਭਗਤ ਸਿੰਘ ਹੋਣਾਂ ਦਾ ਸਟੈਚੂ ਹੈ, ਉਹਦੇ ਪਿੱਛੇ ਮਿਊਜ਼ੀਅਮ ਹੈ ਤੇ ਪਿੱਛੇ ਤਿਰੰਗਾ ਤੁਸੀਂ ਦੇਖ ਰਹੇ ਹੋ। ਤੇ ਜਦੋਂ ਅਸੀਂ ਲਗਾਤਾਰ ਲੜਦੇ ਹਾਂ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਨਾਂ ਲੈਂਦੇ ਹਾਂ, ਸੰਘਰਸ਼ ਕਰਦੇ ਹਾਂ, ਤੇ ਕਈ ਲੋਕ ਕਹਿੰਦੇ ਆ ਵੀ ਵਿਹਲਿਆਂ ਦਾ ਕੰਮ ਹੈ ਜਾਂ ਕਿੱਦਾਂ ਆ, ਪਰ ਜਿਹੜੀ ਤਬਦੀਲੀ ਦੀ ਗੱਲ ਕਰਦੇ ਆ, ਜਿਹੜੀ ਤਬਦੀਲੀ ਦੀ ਗੱਲ ਸ਼ਹੀਦ ਆਜ਼ਮ ਭਗਤ ਸਿੰਘ ਨੇ ਕੀਤੀ ਸੀਗੀ ਵੀ ਮਜ਼ਦੂਰਾਂ ਦਾ ਰਾਜ ਹੋਣਾ ਚਾਹੀਦਾ ਹੈ, ਕਿਸਾਨਾਂ ਦਾ ਰਾਜ ਹੋਣਾ ਚਾਹੀਦਾ ਹੈ, ਜਿਨ੍ਹਾਂ ਨੇ ਲਗਾਤਾਰ ਦੋ ਵਕਤ ਕੰਮ ਕਰਕੇ, ਮਿਹਨਤਾਂ ਕਰਕੇ ਇਸ ਮੁਲਕ ਦੇ ਬਾਰੇ 'ਚ ਜਾਂ ਕਹਿ ਲਈਏ ਇਸ ਮੁਲਕ ਦੇ ਵਿੱਚ ਰਹਿਣ ਲਾਇਕ ਆਪਣਾ ਵਸੀਲਾ ਬਣਾਇਆ। ਪਰ ਲਗਾਤਾਰ ਚਾਹੇ ਜਿੰਨੇ ਵੀ ਅਮੀਰ ਲੋਕ ਹੋਣ, ਵੱਡੇ ਵੱਡੇ ਕਾਰਪੋਰੇਟ ਘਰਾਣੇ ਹੋਣ, ਉਹਨਾਂ ਦੇ ਵੱਲੋਂ ਕਾਬਜ਼ ਹੋਇਆ ਜਾਂਦਾ ਉਹਨਾਂ ਦੇ ਉੱਪਰ, ਤਾਂ ਜਿਹਦੇ ਕਰਕੇ ਲੋਕਾਂ ਦੀ ਜਿਹੜੀ ਹੈ ਮੁਸ਼ਕਲ ਹੋ ਜਾਂਦੀ ਹੈ ਜ਼ਿੰਦਗੀ ਗੁਜ਼ਾਰਨੀ। ਉਸੇ ਤਰ੍ਹਾਂ ਦਾ ਤੰਤਰ ਸ਼ਹੀਦ ਆਜ਼ਮ ਭਗਤ ਸਿੰਘ ਦੇ ਦੌਰ ਦੇ ਵਿੱਚ ਸੀਗਾ, ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਜਿਹੜਾ ਕਹਿ ਲਈਏ ਵੀ ਅੰਗਰੇਜ਼ਾਂ ਦੇ ਵਿਰੁੱਧ ਲੜਦਾ ਰਿਹਾ। ਕੱਲਾ ਕੀ ਇਹ ਵੀ ਸਵਾਲ ਹੈ ਵੀ ਕੱਲਾ ਭਗਤ ਸਿੰਘ ਅੰਗਰੇਜ਼ਾਂ ਦੇ ਵਿਰੁੱਧ ਲੜਦਾ ਰਿਹਾ? ਜਿਸ ਭਗਤ ਸਿੰਘ ਦਾ 118ਵਾਂ ਜਨਮ ਦਿਹਾੜਾ ਜਿਹੜਾ 2025 ਦੇ ਵਿੱਚ ਮਨਾਇਆ ਹੈ ਅਸੀਂ, ਉਹ ਸ਼ਹੀਦ ਆਜ਼ਮ ਭਗਤ ਸਿੰਘ ਅੰਗਰੇਜ਼ ਸਾਮਰਾਜ ਦੇ ਵਿਰੁੱਧ ਲੜਿਆ। ਉਹ ਅੰਗਰੇਜ਼ ਸਾਮਰਾਜ, ਜਿਸ ਸਾਮਰਾਜ ਦੇ ਵਿੱਚ ਕਹਿੰਦੇ ਰਿਹਾ ਵੀ ਸੂਰਜ ਨਹੀਂ ਛਪਦਾ ਰਿਹਾ ਹੈ। ਕਿਉਂ? ਕਿਉਂਕਿ ਅੰਗਰੇਜ਼ ਸਾਮਰਾਜ ਜਿਹੜਾ ਹੈ, ਅੰਗਰੇਜ਼ਾਂ ਦੀ ਜਿਹੜੀ ਕੰਪਨੀ ਹੈ, ਇਸ ਦੌਰ ਦੇ ਵਿੱਚ ਜਿਹੜਾ ਹੈ ਲਗਾਤਾਰ ਕਹਿ ਲਈਏ ਵੀ ਇੱਕ ਗੱਲ ਖੜ੍ਹੀ ਕੀਤੀ ਸ਼ਹੀਦ ਆਜ਼ਮ ਭਗਤ ਸਿੰਘ ਨੇ। ਅੱਜ ਦੇ ਸਮੇਂ ਦੇ ਵਿੱਚ ਸਰਕਾਰਾਂ ਬਦਲਦੀਆਂ, ਅਕਾਲੀ ਦਲ ਭਾਜਪਾ ਆ ਗਈ, ਕਾਂਗਰਸ ਆ ਗਈ, ਜਾਂ ਕਹਿ ਲਈਏ ਬੀਜੇਪੀ ਆ ਗਈ, ਬਹੁਤ ਜ਼ਿਆਦਾ ਰੌਲਾ ਰਹਿੰਦਾ ਹੈ। ਪਰ ਜੇ ਗੱਲ ਕਰਨੀ ਹੋਵੇ ਵੀ ਇਹਨਾਂ ਸਰਕਾਰਾਂ ਦੇ ਆਉਣ ਦੇ ਨਾਲ ਤਬਦੀਲੀ ਕਿਉਂ ਨਹੀਂ ਹੁੰਦੀ, ਤਬਦੀਲੀ ਜਿਹੜੀ ਹੋਣੀ ਚਾਹੀਦੀ ਹੈ ਲੋਕਾਂ ਦੇ ਰੁਜ਼ਗਾਰ ਨੂੰ ਲੈ ਕੇ, ਵਿਦਿਆਰਥੀਆਂ ਦੀ ਪੜ੍ਹਾਈ ਨੂੰ ਲੈ ਕੇ, ਆਮ ਕਿਸਾਨਾਂ ਮਜ਼ਦੂਰਾਂ ਦੇ ਜੀਵਨ ਪੱਧਰ ਨੂੰ ਲੈ ਕੇ, ਉਹਨਾਂ ਦੇ ਗੁਜ਼ਰ ਬਸਰ ਨੂੰ ਲੈ ਕੇ, ਸਾਰੇ ਜਿਹੜੇ ਚੱਲਦੇ ਸਿਲਸਿਲੇ ਨੂੰ ਲੈ ਕੇ, ਬਰਾਬਰਤਾ ਨੂੰ ਲੈ ਕੇ, ਉਹ ਕਿਉਂ ਨਹੀਂ ਤਬਦੀਲੀ ਹੁੰਦੀ? ਉਹਦਾ ਕਾਰਨ ਵੱਡਾ ਹੈ। ਉਹ ਵੱਡਾ ਕਾਰਨ ਅੱਜ ਵੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਨਾਲ ਖੜ੍ਹਾ ਹੈ। ਜਿਸ ਸ਼ਹੀਦ ਆਜ਼ਮ ਭਗਤ ਸਿੰਘ ਨੇ ਇਹ ਗੱਲ ਖੜ੍ਹੀ ਕੀਤੀ ਵੀ ਚਾਹੇ ਸੱਤਾ ਦੀ ਕੁਰਸੀ ਦੇ ਵਿੱਚ ਅੰਗਰੇਜ਼ ਹੋਣ, ਅੰਗਰੇਜ਼ ਸਾਮਰਾਜ ਹੋਵੇ, ਚਾਹੇ ਭਾਰਤ ਦੇ ਲੋਕ ਹੋਣ, ਜੇ ਸੱਤਾ ਦੀ ਜਿਹੜੀ ਤਾਕਤ ਹੈ ਜਾਂ ਸੱਤਾ ਹੈ ਜਾਂ ਜਿਹੜੀ ਕੁਰਸੀ ਹੈ, ਉਹ ਉਹਨਾਂ ਅਮੀਰਾਂ ਤੇ ਉਹਨਾਂ ਪੂੰਜੀਪਤੀਆਂ ਦੇ ਹੱਥ ਦੇ ਵਿੱਚ ਰਹੂਗੀ ਤੇ ਕਿਸਾਨਾਂ ਮਜ਼ਦੂਰਾਂ ਨੂੰ ਕੁਝ ਨਹੀਂ ਮਿਲੂਗਾ, ਉਹ ਲੋਕ ਗੁਲਾਮ ਰਹਿਣਗੇ। ਅੱਜ ਸ਼ਹੀਦ ਆਜ਼ਮ ਭਗਤ ਸਿੰਘ ਦਾ ਸਟੈਚੂ, ਜਿਹਨੂੰ ਸਿਜਦਾ ਕਰਦੇ ਆ ਹਰ ਪਾਰਟੀਆਂ ਦੇ ਵਾਲੇ, ਜਦੋਂ ਅਸੀਂ ਇੱਥੇ ਮੋਰਚਾ ਲਗਾ ਕੇ ਬੈਠੇ ਹਾਂ ਖਟਕੜ ਕਲਾਂ ਦੀ ਧਰਤੀ ਦੇ ਉੱਪਰ, ਤੇ ਅਸੀਂ 28 ਸਤੰਬਰ ਨੂੰ ਜਦੋਂ ਇਹਦਾ ਜਨਮ ਦਿਹਾੜਾ ਸੀਗਾ ਸ਼ਹੀਦ ਆਜ਼ਮ ਭਗਤ ਸਿੰਘ ਦਾ, ਉਸ ਦਿਨ ਅਸੀਂ ਦੇਖਿਆ ਵੀ ਉਹ ਭਾਜਪਾ ਨੇ ਵੀ ਇੱਥੇ ਆ ਕੇ ਸ਼ਹੀਦ ਭਗਤ ਸਿੰਘ ਦੇ ਆਗੂਆਂ ਨੇ ਜਿਹੜਾ ਹੈ ਸਿਜਦਾ ਕੀਤਾ, ਜਦ ਕਿ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਤੇ ਭਾਜਪਾ ਦੀ, ਆਰਐਸਐਸ ਦੀ ਵਿਚਾਰਧਾਰਾ ਪੈਰਲਲ ਖੜੀਆਂ ਸੀਗੀਆਂ। ਭਗਤ ਸਿੰਘ ਇੱਕ ਸਮਾਜਵਾਦੀ ਸੀਗਾ ਤੇ ਆਰਐਸਐਸ ਜਿਹੜੀ ਹੈ ਇੱਕ ਕੱਟੜਵਾਦੀ ਵਿਚਾਰਧਾਰਾ ਦੇ ਉੱਪਰ ਖੜੀ ਸੀਗੀ, ਜਿਹੜੀ ਅੰਗਰੇਜ਼ਾਂ ਦੇ ਵਿਰੁੱਧ ਤਾਂ ਕੀ ਲੜਨਾ ਸੀਗਾ, ਜਿਹੜੀ ਭਾਰਤ ਦੇ ਉਹ ਲੜਦੇ ਲੋਕਾਂ ਦੇ ਵਿਰੁੱਧ ਲੜਦੀ ਰਹੀ ਹੈ ਤੇ ਉਹ ਆਪਸ ਦੇ ਵਿੱਚ ਹਿੰਦੂ ਮੁਸਲਮ ਭਾਈਚਾਰੇ ਨੂੰ ਲਗਾਤਾਰ ਤੋੜਨ ਦਾ ਯਤਨ ਕਰਦੀ ਹੈ। ਪਰ ਭਾਰਤ ਦੀ ਰਾਜਨੀਤੀ ਦੇ ਲਈ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਪਾਸੇ ਰਹਿ ਗਈ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਵਰਤਿਆ ਜ਼ਰੂਰ ਜਾ ਰਿਹਾ ਹੈ। ਸ਼ਹੀਦ ਆਜ਼ਮ ਭਗਤ ਸਿੰਘ ਨੂੰ ਆਪਣੀ ਵੋਟਾਂ ਦੀ ਰਾਜਨੀਤੀ ਨੂੰ ਹੋਰ ਤਕੜਾ ਕਰਨ ਦੇ ਲਈ ਹਰ ਇੱਕ ਸਿਆਸੀ ਪਾਰਟੀ ਵਰਤਦੀ ਹੈ। ਜਿਹੜੇ ਲੋਕਾਂ ਦਾ ਰਿਹਾ ਸ਼ਹੀਦ ਆਜ਼ਮ ਭਗਤ ਸਿੰਘ, ਉਹ ਲੋਕਾਂ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਨੇੜੇ ਤੱਕ ਨਹੀਂ ਆਣ ਦਿੱਤਾ ਜਾਂਦਾ ਹੈ ਉਸ ਦਿਨ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਦਾ ਜਨਮ ਦਿਹਾੜਾ ਸੀ। ਇਹ ਦੇਖਣ ਨੂੰ ਮਿਲਦਾ ਹੈ। ਪਰ ਚਲੋ, ਇੱਥੋਂ ਦੀ ਖੂਬਸੂਰਤੀ ਹੈ। ਜ਼ਿਆਦਾਤਰ ਗੱਲਾਂ ਮੈਂ ਇੱਥੋਂ ਦੀਆਂ ਥੋੜ੍ਹੀ ਜਿਹੀ ਤੁਹਾਡੇ ਨਾਲ ਕਰਨਾ ਚਾਹੁੰਦਾ ਹਾਂ ਤਾਂ ਕਿ ਪੰਜਾਬ ਦੇ ਨੌਜਵਾਨ ਵੀ ਘੱਟੋ ਘੱਟ ਇੱਥੇ ਆ ਕੇ ਇੱਥੋਂ ਦੀ ਫਿਜ਼ਾ ਨੂੰ ਵੀ ਮਹਿਸੂਸ ਕਰਨ। ਇਹ ਉਹ ਫਿਜ਼ਾ ਹੈ ਜਿੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ, ਸ਼ਹੀਦ ਆਜ਼ਮ ਭਗਤ ਸਿੰਘ ਦੇ ਵਿਚਾਰ ਜਿਹੜੇ ਘੁੰਮਦੇ ਆ। ਮੇਰੇ ਪਿੱਛੇ ਖੜਾ ਇਹ ਸਟੈਚੂ ਲਗਾਤਾਰ ਵੰਗਾਰ ਰਿਹਾ ਹੈ, ਅੱਜ ਵੀ ਬੰਦ ਮੁੱਠੀ ਦੇ ਨਾਲ ਲਲਕਾਰ ਰਿਹਾ ਹੈ, ਇਨਕਲਾਬ ਦਾ ਉਹ ਨਾਅਰਾ ਲਾ ਰਿਹਾ ਹੈ, ਲਗਾਤਾਰ ਉਹ ਵਿਰੋਧ ਕਰ ਰਿਹਾ ਉਹਨਾਂ ਦੀ ਸਰਮਾਏਦਾਰੀ ਧਿਰਾਂ ਨੂੰ। ਉਹ ਸਰਮਾਏਦਾਰ ਧਿਰਾਂ ਜਿਹੜੀਆਂ ਅੰਗਰੇਜ਼ਾਂ ਦੀ ਰਹੀਆਂ ਹੈ, ਜਿਨ੍ਹਾਂ ਦੇ ਨਾਲ ਚਾਹੇ ਸਾਡੀ ਪੰਜਾਬ ਦੀ ਸਰਕਾਰਾਂ ਹੈ, ਚਾਹੇ ਕੇਂਦਰ ਦੀ ਸਰਕਾਰਾਂ, ਅੱਜ ਉਹ ਵੱਡੀ ਵੱਡੀ ਜਿਹੜੀ ਕਹਿ ਲਈਏ ਵੀ ਵਿਦੇਸ਼ੀਆਂ ਦੇ ਨਾਲ ਯਾਰੀਆਂ ਪਾਉਂਦੇ ਆ, ਵਿਦੇਸ਼ੀ ਸਾਮਰਾਜ ਦੇ ਨਾਲ, ਤਾਂ ਕਿ ਜਿਹੜਾ ਹੈ ਆਪਣੇ ਹੋਰ ਮੁਨਾਫੇ ਵਧਾਏ ਜਾ ਸਕਣ। ਇਸ ਗੱਲ ਦੇ ਨਾਲ ਨਹੀਂ ਵੀ ਲੋਕਾਂ ਦਾ ਜੀਵਨ ਪੱਧਰ ਵੱਧਾ ਕੀਤਾ ਜਾ ਸਕੇ, ਇਸ ਗੱਲ ਦੇ ਨਾਲ ਨਹੀਂ ਵੀ ਗਰੀਬ, ਕਿਸਾਨ, ਮਜ਼ਦੂਰ, ਵਰਕਿੰਗ ਕਲਾਸ ਹੈ, ਉਹਨਾਂ ਦਾ ਭਵਿੱਖ ਦੇ ਵਿੱਚ ਕੋਈ ਤਬਦੀਲੀ ਆ ਸਕੇ ਨਾ। ਪਰ ਅੱਜ ਵੀ ਇੱਥੇ ਹੀ ਗੱਲ ਖੜੀ ਹੈ ਤੇ ਇਸ ਜਗ੍ਹਾ ਦੇ ਉੱਪਰ ਆ ਕੇ ਕੁਝ ਨਾ ਕੁਝ ਮਹਿਸੂਸ ਕਰਨਾ ਚਾਹੀਦਾ ਹੈ। ਇਹ ਜਲੰਧਰ ਦੇ ਨੇੜੇ ਨਵਾਂ ਸ਼ਹਿਰ ਜਿਹੜਾ ਹੈ ਜ਼ਿਲ੍ਹਾ ਹੈ ਤੇ ਨਵਾਂ ਸ਼ਹਿਰ ਦੀ ਖਟਕੜ ਕਲਾਂ ਦੀ ਧਰਤੀ ਦੇ ਉੱਪਰ ਕਹਿ ਲਈਏ ਵੀ ਸ਼ਹੀਦ ਭਗਤ ਸਿੰਘ ਦਾ ਜੱਦੀ ਜਿਹੜਾ ਹੈ ਪਿੰਡ ਹੈ ਖਟਕੜ ਕਲਾਂ, ਉੱਥੇ ਇਹ ਮਿਊਜ਼ੀਅਮ ਹੈ ਜਿਹਦੇ ਵਿੱਚ ਅੱਜ ਵੀ ਬੁੱਤ ਲੱਗਾ ਤੇ ਜਿੱਥੇ ਤੁਸੀਂ ਦੇਖ ਸਕਦੇ ਹੋ ਤੇ ਪਿੱਛੇ ਮਿਊਜ਼ੀਅਮ ਵੀ ਹੈ ਜਿਹਦੇ ਵਿੱਚ ਅਲੱਗ-ਅਲੱਗ ਜਿਹੜੀ ਹੈ ਭਗਤ ਸਿੰਘ ਦੀ ਪੂਰੀ ਜਿਹੜੀ ਕਹਿ ਲਈਏ ਜੀਵਨ ਯਾਤਰਾ ਜਿਹੜੀ ਉਹਨਾਂ ਦੀ ਰਹੀ ਹੈ 23 ਵਰ੍ਹਿਆਂ ਤੱਕ ਦੀ, ਉਹਦੇ ਬਾਰੇ 'ਚ ਬਹੁਤ ਜ਼ਿਆਦਾ ਜਾਣਕਾਰੀ ਹੈ। ਦੇਖਣਾ ਚਾਹੀਦਾ ਤੁਹਾਨੂੰ, ਬੱਚਿਆਂ ਸਣੇ ਲੈ ਕੇ ਇੱਥੇ ਆਉਣਾ ਚਾਹੀਦਾ ਤਾਂ ਕਿ ਸਿੱਖਣ ਨੂੰ ਹੈ। ਕੁਝ ਤਸਵੀਰਾਂ ਤੁਹਾਡੇ ਨਾਲ ਮੈਂ ਸਾਂਝੀਆਂ, ਕਿਉਂਕਿ ਅੰਦਰ ਦੀ ਮਿਊਜ਼ੀਅਮ ਦੀ ਨਹੀਂ ਦਿਖਾ ਸਕਦੇ, ਇੱਥੋਂ ਹੀ ਤੁਹਾਡੇ ਨਾਲ ਛੋਟੀ ਕਰ ਦੇਣੀ ਕਲਿੱਪ ਸਾਂਝੇ ਕਰਾਂਗੇ। ਨਾਲ ਇੱਥੋਂ ਦੇ ਜੱਦੀ ਘਰ ਦਾ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਜੱਦੀ ਘਰ ਕਜਿਹਾ ਹੈ, ਵੀ ਉੱਥੋਂ ਦੀ ਹੈਗਾ ਹੈ। ਹੁਣ ਪਿੱਛੇ ਜ਼ਰੂਰ ਹੈ ਮਿਊਜ਼ੀਅਮ ਦੇ ਪਿਛਲੀ ਸਾਈਡ ਵੀ ਕੰਮ ਲੱਗਾ ਹੋਇਆ, ਜਿੱਥੇ ਸ਼ਹੀਦ ਭਗਤ ਸਿੰਘ ਦੇ ਜੱਦੀ ਘਰ ਨੂੰ ਬਣਾਉਣ ਦਾ ਜਿਹੜਾ ਲੱਗਾ ਹੋਇਆ, ਪਰ ਉਹ ਇੱਕ ਆਪਣੇ ਪ੍ਰਕਾਰ ਦਾ ਹੋ ਗਿਆ।
ਇੱਕ ਸਿਲਸਿਲਾ ਆਪਣੇ ਪ੍ਰਕਾਰ ਦਾ ਹੋ ਗਿਆ। ਤੇ ਪਰ ਗੱਲ ਤਾਂ ਇੱਥੇ ਖੜ੍ਹੀ ਹੈ ਵੀ ਕੀ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਅੰਗਰੇਜ਼ ਸਾਮਰਾਜ ਦੇ ਚੁੰਗਲ ਤੋਂ ਛੁਡਾਉਣ ਦੇ ਲਈ ਫਾਂਸੀਆਂ ਦੇ ਰੱਸੇ ਤੱਕ ਗਿਆ, ਜਿਨ ਸੈਂਕੜੇ ਕਿਤਾਬਾਂ ਪੜ੍ਹੀਆਂ ਤੇ ਲਿਖੀਆਂ ਹੈ, ਕੀ ਅੱਜ ਉਹ ਸ਼ਹੀਦ ਭਗਤ ਸਿੰਘ ਦੀ ਵਿਚਾਰਧਾਰਾ ਕਿੰਨੇ ਕੁ ਰਜਿਸਟ ਕਰਦੀ ਹੈ ਸਾਡੇ ਮੁਲਕ ਦੇ ਵਿੱਚ? ਉਸ ਵਿਚਾਰਧਾਰਾ ਦੇ ਉੱਪਰ ਲੋਕ ਕਿੰਨੇ ਕੁ ਲੜਦੇ ਹੈ, ਕਿੰਨੇ ਕੁ ਚੱਲਦੇ ਹੈ? ਕੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦਾ ਉਹ ਮੁਲਕ ਬਣ ਗਿਆ ਹੈ? ਕੀ ਸ਼ਹੀਦ ਆਜ਼ਮ ਭਗਤ ਸਿੰਘ ਦੀ ਵਿਚਾਰਧਾਰਾ ਦੇ ਨਾਲ ਪੰਜਾਬ ਦੇ ਨੌਜਵਾਨ, ਭਾਰਤ ਦੇ ਨੌਜਵਾਨ ਸਹਿਮਤ ਹੈ, ਉਹ ਲੜਦੇ ਹੈ, ਉਹ ਇੱਥੇ ਆ ਕੇ ਹੈ? ਪਰ ਇੱਕ ਗੱਲ ਇਹ ਵਿਚਾਰਨ ਵਾਲੀ ਜ਼ਰੂਰ ਹੈ ਵੀ ਕਿਉਂਕਿ ਇਹ ਇਕਲੌਤਾ ਉਹ ਨੌਜਵਾਨ ਹੈ ਪੰਜਾਬ ਦਾ ਜਿਨ ਜ਼ਿਕਰ ਵਰਕਿੰਗ ਕਲਾਸ ਦਾ ਕੀਤਾ, ਕਿਸਾਨਾਂ ਦਾ ਕੀਤਾ, ਮਜ਼ਦੂਰਾਂ ਦਾ ਕੀਤਾ, ਨੌਜਵਾਨਾਂ ਦਾ ਕੀਤਾ। ਤੇ ਇਸ ਨੌਜਵਾਨ ਨੇ ਜਿਹੜੀ ਹੈ ਉਸ ਅੰਗਰੇਜ਼ ਸਾਮਰਾਜ ਦੇ ਨਾਲ ਅੱਖ 'ਚ ਅੱਖ ਪਾ ਕੇ ਜਿਹੜੀ ਹੈ ਗੱਲ ਕੀਤੀ, ਜਿਸ ਅੰਗਰੇਜ਼ ਸਾਮਰਾਜ ਦੇ ਵਿਰੁੱਧ ਪੂਰਨ ਵੱਡੀ ਇੱਕ ਧਿਰ ਜਿਹੜੀ ਕਾਂਗਰਸ ਹੈ ਉਸ ਸਮੇਂ ਸਹੀ ਤਰੀਕੇ ਦੇ ਨਾਲ ਕਹਿ ਲਈਏ ਵੀ ਸਿੱਧੇ ਲੜਾਈ ਦੇ ਵਿੱਚ ਟੱਕਰ 'ਚ ਨਹੀਂ ਆਈ। ਇਹ ਗੱਲ ਇੱਥੋਂ ਦੀ ਸ਼ਹੀਦ ਆਜ਼ਮ, ਇਸੇ ਕਰਕੇ ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਵਿਚਾਰਧਾਰਾ ਨੂੰ ਲੈ ਕੇ ਲਗਾਤਾਰ ਸੰਘਰਸ਼ ਕਰਦੇ ਹਾਂ ਵੀ ਜਦੋਂ ਤੱਕ ਸ਼ਹੀਦ ਆਜ਼ਮ ਭਗਤ ਸਿੰਘ ਦੇ ਵਿਚਾਰਾਂ ਵਾਲਾ ਸਮਾਜ ਨਹੀਂ ਬਣਦਾ, ਉਦੋਂ ਤੱਕ ਸਾਡੇ ਵਰਗੇ ਨੌਜਵਾਨਾਂ ਨੂੰ ਪੱਕਾ ਰੁਜ਼ਗਾਰ ਨਹੀਂ ਮਿਲੂਗਾ, ਸਾਡੇ ਵਰਗੇ ਨੌਜਵਾਨਾਂ ਦਾ ਭਵਿੱਖ ਚੰਗਾ ਨਹੀਂ ਹੋਊਗਾ। ਉਹਦੇ ਤੋਂ ਅੱਗੇ ਦੇਸ਼ ਦੇ ਕਿਸਾਨਾਂ ਦਾ, ਦੇਸ਼ ਦੇ ਮਜ਼ਦੂਰਾਂ ਦਾ, ਦੇਸ਼ ਦੇ ਮੁਲਾਜ਼ਮਾਂ ਦਾ ਕੋਈ ਚੰਗਾ ਜੀਵਨ ਪੱਧਰ ਚੰਗਾ ਨਹੀਂ ਹੋ ਸਕਦਾ। ਨਹੀਂ ਤਾਂ ਕਿਸੇ ਵੀ ਵਿਅਕਤੀ ਨਾਲ ਤੁਸੀਂ ਗੱਲ ਕਰ ਲਓ ਅੱਜ ਦੇ ਸਮੇਂ ਦੇ ਵਿੱਚ, ਜਦੋਂ 78 ਸਾਲ ਸਾਡੇ ਮੁਲਕ ਨੂੰ 1947 ਤੋਂ ਬਾਅਦ ਆਜ਼ਾਦ ਹੋਏ ਨੂੰ ਹੋ ਗਏ ਆ, ਇੱਕ ਵੀ ਸ਼ਖਸ ਇਹ ਨਹੀਂ ਕਹੂਗਾ ਵੀ ਮੈਂ ਘਰੋਂ ਸੁਖੀ ਹਾਂ, ਮੇਰੇ ਬੱਚਿਆਂ ਨੂੰ ਚੰਗੀ ਨੌਕਰੀ ਮਿਲੀ ਹੋਈ ਹੈ। ਅੱਜ ਵੀ ਲੋਕਾਂ ਨੂੰ ਭੱਜਣਾ ਪੈ ਰਿਹਾ ਇੱਧਰੋਂ ਲੈ ਕੇ ਦੂਜੇ ਪਾਸੇ, ਇੱਕ ਸੂਬੇ ਤੋਂ ਦੂਜੇ ਸੂਬੇ ਵੱਲ ਨੂੰ ਭੱਜਣੇ ਪੈਂਦਾ ਹੈ ਰੁਜ਼ਗਾਰ ਦੇ ਲਈ, ਇੱਕ ਸੂਬੇ ਤੋਂ ਦੂਜੇ ਪਾਸੇ ਦੇ ਲਈ ਭੱਜਣਾ ਪੈਂਦਾ ਹੈ ਆਪਣੀ ਸੋਸ਼ਲ ਸਿਕਿਉਰਿਟੀ ਦੇ ਲਈ। ਇੱਕ ਸਟੇਟ ਤੋਂ ਲੈ ਕੇ ਕਹਿ ਲਈਏ, ਇੱਕ ਦੇਸ਼ ਤੋਂ ਲੈ ਕੇ ਦੂਜੇ ਦੇਸ਼ਾਂ ਤੱਕ ਜਾਣ ਦਾ ਸਫ਼ਰ ਜਿਹੜਾ ਆ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਗਿਆ ਹੈ। ਤੇ ਇੱਥੇ ਕੋਈ ਜ਼ਿਆਦਾ ਕੁਛ ਤਾਂ ਨਹੀਂ ਮੈਂ ਦਿਖਾਉਣ ਵਾਲਾ ਜਿਹੜਾ, ਕਿਉਂਕਿ ਅੱਖੀਂ ਦੇਖਿਆ ਜਾ ਸਕਦਾ, ਕੁਛ ਚੀਜ਼ਾਂ ਵੀਡੀਓ ਨਹੀਂ ਕੀਤੀਆਂ ਜਾ ਸਕਦੀਆਂ, ਪਰ ਇੱਥੇ ਜ਼ਰੂਰ ਆਉਣਾ ਚਾਹੀਦਾ ਤੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਿਜਦਾ ਵੀ ਕਰਨਾ ਚਾਹੀਦਾ ਤੇ ਥੋੜ੍ਹਾ ਕੁ ਸੋਚਣਾ ਚਾਹੀਦਾ ਹੈ ਵੀ ਭਗਤ ਸਿੰਘ ਹੋਣੀਂ ਜਿਹੜੇ ਨੌਜਵਾਨ ਸੀ 23 ਵਰ੍ਹਿਆਂ ਦੇ, ਉਹਦੇ ਨਾਲ ਦੇ ਸਾਥੀ ਜਿਹੜੇ ਕਹਿ ਲਈਏ ਚਾਹੇ ਸੁਖਦੇਵ, ਚਾਹੇ ਰਾਜਗੁਰੂ ਹੈ, ਜਿਹੜਾ ਤਿੰਨਾਂ ਨੇ ਫਾਂਸੀਆਂ ਦੇ ਰੱਸੇ ਚੁੰਮੇ, ਬੜੀ ਵੱਡੀ ਗੱਲ ਹੈ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਅੰਗਰੇਜ਼ ਸਾਮਰਾਜ ਦੇ ਵਿਰੁੱਧ ਗੱਲ ਖੜ੍ਹੀ ਕਰਨ ਦੇ ਲਈ ਏਡਾ ਵੱਡਾ ਬਲੀਦਾਨ ਦੇਣਾ ਇਤਿਹਾਸ ਦੇ ਵਿੱਚ ਯਾਦ ਰੱਖਣ ਵਾਲਾ ਹੈ। ਤੇ ਇਸ ਧਰਤੀ ਦੇ ਉੱਪਰ ਆ ਕੇ ਸਿਜਦਾ ਕਰਨਾ ਬਣਦਾ ਹੈ ਤੇ ਭਗਤ ਸਿੰਘ ਦੀ ਉਸ ਵਿਚਾਰਧਾਰਾ ਦੇ ਉੱਪਰ ਚੱਲਣਾ ਬਣਦਾ ਹੈ। ਜਦੋਂ ਅਸੀਂ ਇੱਥੇ ਮੋਰਚਾ ਲਗਾ ਕੇ ਲਗਾਤਾਰ ਬੈਠੇ ਹੋਏ ਹਾਂ ਤੇ ਲਗਾਤਾਰ ਇੱਥੇ ਵੱਡੀ ਗਿਣਤੀ ਲੋਕਾਂ ਨੂੰ ਆਂਦੇ ਵੀ ਦੇਖਦੇ ਹਾਂ, ਪਰ ਅਸੀਂ ਉਹਨਾਂ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਕਹਿੰਦੇ ਹਾਂ, ਮੁੰਡੇ ਕੁੜੀਆਂ ਨੂੰ ਵੀ ਆਓ, ਸ਼ਹੀਦ ਆਜ਼ਮ ਭਗਤ ਸਿੰਘ ਦੀ ਜਿੱਥੇ ਵਿਚਾਰਧਾਰਾ ਦੇ ਉੱਪਰ ਲੜੋ, ਦੇਖੋ ਤੇ ਇੱਥੇ ਵੀ ਥੋੜ੍ਹਾ ਜਿਹਾ ਘੁੰਮ ਕੇ, ਇੱਥੇ ਪਹੁੰਚ ਕੇ ਸ਼ਹੀਦ ਆਜ਼ਮ ਭਗਤ ਸਿੰਘ ਨੂੰ ਸਿਜਦਾ ਕਰਕੇ ਲੜਾਈਆਂ ਦੇ ਉਸ ਮੈਦਾਨ ਦੇ ਵਿੱਚ ਹੋਰ ਤਕੜੇ ਹੋ ਕੇ ਡਟੋ, ਕਿਉਂਕਿ ਹਜੇ ਤੱਕ ਸ਼ਹੀਦ ਆਜ਼ਮ ਭਗਤ ਸਿੰਘ ਦੀ ਉਹ ਗੱਲ ਸ਼ਹੀਦ ਆਜ਼ਮ ਭਗਤ ਸਿੰਘ ਦੀ ਉਹ ਲੜਾਈ ਖਤਮ ਨਹੀਂ ਹੋਈ ਜਿਹੜੀ ਉਹਨੇ ਕਹੀ ਸੀਗੀ ਵੀ ਮੇਰੀ ਲੜਾਈ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਮਨੁੱਖ ਹੱਥੋਂ ਮਨੁੱਖ ਦੀ ਲੁੱਟ ਨਹੀਂ ਬੰਦ ਹੁੰਦੀ। ਧੰਨਵਾਦ।